ਆਜੋ ਮਾੜਾ ਜਿਹਾ ਪਿੱਛੇ ਆਜੋ। ਠੀਕ ਹੈ ਵੀਰ।
ਨੇ ਮੁੱਖ ਮੰਤਰੀ ਹੁੰਦੇ ਹੋਏ ਕਿ ਹਰੇਕ ਬੰਦੇ ਦੀ ਬਾਂਹ ਫੜੀ ਹੈ ਔਰ ਕੋਈ ਗਲੀ ਨਹੀਂ ਛੱਡੀ, ਕੋਈ ਇਲਾਕਾ ਨਹੀਂ ਛੱਡਿਆ, ਕੋਈ ਸੜਕ ਨਹੀਂ ਛੱਡੀ। ਸਾਡੇ ਇਲਾਕੇ 'ਚ ਗੁਰੂ ਸਾਹਿਬ ਦੀ ਧਰਤੀ ਹੈ ਸ੍ਰੀ ਚਮਕੌਰ ਸਾਹਿਬ, ਉੱਥੇ ਥੀਮ ਪਾਰਕ ਬਣਾਇਆ ਹੈ ਔਰ ਵੱਖ-ਵੱਖ ਜਿੰਨੇ ਵੀ ਉਹਦੇ ਨਾਲ ਨਾਲ ਦੁਕਾਨਾਂ ਦੀਆਂ ਉਹਨਾਂ ਨੂੰ ਵੀ ਅ, ਗੁਰੂ ਸਾਹਿਬ ਦੇ ਜੋ ਗੁਰਦੁਆਰਾ ਸਾਹਿਬ ਦੀ ਦਿੱਖ ਉਹ ਦਿੱਤੀ ਹੈ ਔਰ ਹਰ ਸਮੇਂ ਇਹ ਤਿਆਰ ਰਹਿੰਦੇ ਹੈ। ਔਰ ਜੋ ਅੱਜ ਤੁਸੀਂ ਸਾਰੇ ਹੀ, ਅ, ਨੁਮਾਇੰਦੇ ਅ, ਆਏ ਹੋ ਔਰ ਜੋ ਸਾਡੇ ਵਰਕਰ ਆਏ ਹੈ, ਇਹ ਸਾਰੇ ਐਸੀ ਜਿੰਨੇ ਵੀ ਸਾਡੇ ਵਰਕਰ ਹੈ ਵਿਸ਼ਵਾਸ ਦਵਾਉਂਦੇ ਹੈ। ਅਜ਼ਰਵਰ ਸਾਹਿਬ ਨੂੰ ਔਰ ਸਾਡੇ ਸਿੱਧੂ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਵੀ ਚੰਨੀ ਸਾਹਿਬ ਜੀ ਸਾਡੇ ਮੁੱਖ ਮੰਤਰੀ ਪੰਜਾਬ ਗੱਲ ਕਰਨਗੇ, ਜਿਹਨੂੰ ਵੀ ਜ਼ਿਲ੍ਹਾ ਪ੍ਰਧਾਨ ਥੋਪਣਗੇ, ਅਸੀਂ ਉਸ ਲਈ ਤਿਆਰ ਹੈ ਕਿਉਂਕਿ ਸੂਝਵਾਨ ਇਨਸਾਨ ਹੈ।
ਮੈਂ ਥੋੜ੍ਹੀ ਜਿਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਦ ਤੋਂ ਅਹ, ਮਤਲਬ ਕਿ ਮੇਰੀ ਸਰਪੰਚੀ ਵਿੱਚ ਸਾਡੇ ਪਿੰਡਾਂ ਨੂੰ ਵਿਕਾਸ ਦਾ ਮਤਲਬ ਚੰਨੀ ਸਾਹਿਬ ਦੇ ਆਣੇ ਤੋਂ ਹੀ ਪਤਾ ਲੱਗਿਆ। ਜਿੰਨੀਆਂ ਵੀ ਇਹ ਸੜਕਾਂ ਹੈ, ਲੋਕ ਨਾ ਮਤਲਬ ਕਿ ਇਸ ਤਰ੍ਹਾਂ ਦੇਖਦੇ ਸੀਗੇ ਵੀ ਸੜਕਾਂ ਕਿਸ ਤਰ੍ਹਾਂ ਵੀ ਸੜਕਾਂ ਬਣ ਸਕਦੀਆਂ, ਵੀ ਖੇਤਾਂ ਨੂੰ ਜਾਣ ਵਾਲੀਆਂ ਵੀ ਸੜਕਾਂ ਕਦੇ ਬਣੂਗੀਆਂ, ਮਤਲਬ ਕਿ ਉਹਨਾਂ ਦੀ ਉਮੀਦਾਂ ਪਰ ਖਰੇ ਉਤਰੇ ਤੇ ਅਸੀਂ ਤਾਂ ਜਿਸ ਤਰ੍ਹਾਂ ਇਹ ਕਹੋਗੇ ਅਸੀਂ ਉਹਨਾਂ ਦੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿੰਨੇ ਵੀ ਇੱਥੇ ਲੋਕ ਆਏ ਆ, ਕਿਉਂਕਿ ਅਸੀਂ ਉਹ ਲੋਕ ਆ ਜਿਹੜੇ ਨਾ ਚੰਨੀ ਸਾਹਿਬ ਤੋਂ ਬਿਨਾਂ ਕਦੇ ਕਿਸੇ ਦੀ ਦੇਹਲੀ ਚੜ੍ਹੇ, ਨਾ ਕਦੇ ਕਿਸੇ ਹੋਰ ਦੀ ਗੱਡੀ 'ਚ ਵੜੇ। ਜਿੱਥੇ ਖੜੇ ਆ ਇਹਨਾਂ ਦੇ ਨਾਲ ਖੜੇ ਆ। ਸੋ ਹੱਥ ਖੜੇ ਕਰ ਦਿਓ ਜੀ ਸਾਰਾ ਇਲਾਕਾ। ਸੋ ਜਿਹਨੂੰ ਵੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਇਹ ਸੇਵਾ ਸੌਂਪਣੀ ਚਾਹਣਗੇ ਜ਼ਿਲ੍ਹੇ ਵਾਲੀ, ਅਸੀਂ ਸਾਰੇ ਹੀ ਉਹਨਾਂ ਦੇ ਨਾਲ ਖੜੇ ਆ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦਰਮਿਆਨ ਸਾਡੇ ਇੰਚਾਰਜ ਸਾਹਿਬ ਪਹੁੰਚੇ ਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜੋ ਵੀ ਸਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਹੁਕਮ ਕਰਨਗੇ, ਕੱਲਾ ਕੱਲਾ ਵਰਕਰ ਜਿਹੜਾ ਇੱਥੇ ਬੈਠਾ ਹੈ ਤੇ ਸਾਰੇ ਚੰਨੀ ਸਾਹਿਬ ਦੇ ਸਿਪਾਹੀ ਹੈ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਜਦੋਂ ਵੀ ਇਹ ਹੁਕਮ ਕਰਦੇ ਆ, ਜਿਹੜੀ ਇਹ ਡਿਊਟੀ ਲਾਉਂਦੇ ਆ, ਅਸੀਂ ਤਨ ਮਨ ਧਨ ਦੇ ਨਾਲ ਉਸ ਡਿਊਟੀ ਨੂੰ ਪੂਰੀ ਕਰਦੇ ਆ।
ਸੀਐਮ ਹੁੰਦਿਆਂ ਪੰਜਾਬ ਦੇ ਲਈ ਬਹੁਤ ਵੱਡੇ ਵੱਡੇ ਜਿਹੜੇ ਫੈਸਲੇ ਕੀਤੇ, ਅਸੀਂ ਵੀ ਇਹਨਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਇਹਨਾਂ ਦੇ ਸਾਥੀ ਬਣੇ ਆ।
ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੇ ਨਗਰਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਲਈ ਜਿੱਥੇ ਸਾਡੀ ਕਿਤੇ ਸੀਐਮ ਸਾਹਿਬ ਡਿਊਟੀ ਲਾਉਣਗੇ, ਅਸੀਂ ਉਸ ਡਿਊਟੀ ਨੂੰ ਤਨਦੇਹੀ ਨਾਲ ਨਿਭਾਵਾਂਗੇ। ਬਾਕੀ ਰਹੀ ਜ਼ਿਲ੍ਹੇ ਦੀ ਜਥੇਬੰਦੀ ਦੀ ਗੱਲ, ਸੋ ਸਾਡੇ ਜ਼ਿਲ੍ਹੇ ਦੇ ਅਬਜ਼ਰਵਰ ਸਾਹਿਬ ਔਰ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਜਿਸ ਵੀ ਵਿਅਕਤੀ ਨੂੰ ਯੋਗ ਸਮਝ ਕੇ ਅੱਗੇ ਕਰਨਗੇ, ਅਸੀਂ ਉਸ ਦਾ ਸਾਥ ਮੋਢੇ ਨਾਲ ਮੋਢਾ ਜੋੜ ਕੇ ਦੇਵਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਦੀ ਸਫਲਤਾ ਦੇ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ, ਤਾਂ ਕਿ ਅਸੀਂ ਆਪਣੇ ਹਲਕੇ ਦੀ ਜਿਹੜੀ ਨੁਹਾਰ ਹੈ, ਰਹਿੰਦੇ ਕੰਮਾਂ ਨੂੰ ਉਹਨਾਂ ਨੂੰ ਵੀ ਨੇਪਰੇ ਚਾੜ੍ਹ ਸਕੀਏ। ਫਿਰ ਮੈਂ ਇੱਕ ਵਾਰੀ ਤੁਹਾਡਾ ਫਿਰ ਸਾਰਿਆਂ ਦਾ।
ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ, ਸਰਦਾਰ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਸਾਹਿਬ ਬਣੇ, ਅਸੀਂ ਨਹੀਂ ਅੱਜ ਤੱਕ ਵੀਹ ਸਾਲ 'ਚ ਇੰਨਾ ਕੁਝ ਦੇਖਿਆ ਜਿੰਨਾ ਇਹਨਾਂ ਨੇ ਦਿੱਤਾ ਹੈ। ਅੱਜ ਵੀ ਨਗਰ ਕੌਂਸਲ ਕੋਲ ਸਾਡੇ ਕੋਲ ਇੰਨੇ ਫੰਡ ਆ, ਅੱਜ ਅਸੀਂ ਸਾਡੀ ਹਾਊਸ ਦੀ ਮੀਟਿੰਗ ਦੀ ਅੱਠ ਕਰੋੜ ਰੁਪਏ ਦੇ ਅਸੀਂ ਅੱਜ ਕੰਮ ਪਾਸ ਕਰੇ ਆ। ਇਹਨਾਂ ਦੇ ਦਿੱਤੇ ਹੋਏ ਪੈਸੇ ਹੀ ਨਹੀਂ ਮੁੱਕ ਰਹੇ, ਸਰਕਾਰ ਦੇ ਪੈਸੇ ਲੱਗੇ ਨਹੀਂ ਰਹੇ। ਮੈਂ।
ਏ ਆਈ ਸੀ ਸੀ ਤੋਂ ਆਏ ਹੋਏ ਮਲਹੋਤਰਾ ਜੀ ਨਾ ਚੋਪੜਾ ਜੀ, ਉਹਨਾਂ ਦਾ ਮੈਂ ਧੰਨਵਾਦੀ ਹਾਂ। ਕਾਂਗਰਸ ਦਾ ਖਾਸ ਕਰਕੇ ਧੰਨਵਾਦੀ ਹਾਂ, ਆਲ ਇੰਡੀਆ ਕਾਂਗਰਸ ਦਾ ਰਾਹੁਲ ਜੀ ਦਾ, ਜਿਨ੍ਹਾਂ ਨੇ ਆਪ ਦੀ ਸੋਚ ਦੇ ਮੁਤਾਬਕ ਉਨੱਤੀ ਦਿੱਲੀ ਤੋਂ ਆਬਜ਼ਰਵਰ ਭੇਜੇ ਨੇ ਉਨੱਤੀ ਜ਼ਿਲ੍ਹਿਆਂ ਦੇ ਉਨੱਤੀ ਪ੍ਰਧਾਨ ਚੁਣਨ ਦੇ ਵਾਸਤੇ। ਬੜੇ ਸਿਆਣੇ ਹੋਣਹਾਰ ਜਿਹੜੇ ਪੁਰਾਣੇ ਕਾਂਗਰਸ ਨਾਲ ਜੁੜੇ ਹੋਏ ਨੇ, ਇਹਨਾਂ ਨੇ ਸਾਰਾ ਕੁਝ ਤੁਹਾਡੀਆਂ ਗੱਲਾਂ ਤੇ ਰਿਜ਼ਰਵ ਕਰ ਲਿਆ। ਸੋ ਮੈਂ ਤਾਂ ਇਹੀ ਗੱਲ ਕਹਿਣਾ, ਨਾਲ ਬਲਬੀਰ ਸਿੰਘ ਜੀ ਹੈ, ਸਿੱਧੂ ਸਾਹਿਬ ਰਿਜ਼ਰਵਰ ਵੀ ਦੇ ਨਾਲ ਆਏ ਹੋਏ ਨੇ, ਸੋ ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ। ਸਾਰਿਆਂ ਨੇ ਇੱਕੋ ਗੱਲ ਕਹੀ ਹੈ, ਚਾਹੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਹੋਣ, ਚਾਹੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬਾਨ ਹੋਣ, ਇੱਕੋ ਗੱਲ ਮੈਂ ਆਬਜ਼ਰਵਰ ਸਾਹਿਬ ਜੋ ਏ ਆਈ ਸੀ ਸੀ ਤੋਂ ਆਏ ਨੇ ਸਾਡੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਹੁਤਾ ਸਮੇਂ ਦੀ ਤਾਂ ਕੋਈ ਲੋੜ ਨਹੀਂ ਹੈ ਹੁਣ ਲਾਉਣ ਦੀ। ਇੱਥੇ ਹੀ ਸਾਰਿਆਂ ਦੇ ਹੱਥ ਖੜੇ ਕਰਕੇ ਇੱਕ ਵਾਰ ਕਹਿ ਦਿੱਤਾ ਵੀ ਸਾਰੀਆਂ ਪਾਵਰਾਂ ਚੰਨੀ ਜੀ ਕੋਲ ਹੈ, ਚੰਨੀ ਜੀ ਜੋ ਮਰਜ਼ੀ ਕਰਨਾ ਸੀ ਚੰਨੀ ਜੀ ਨਾਲ।
ਮੈਂ ਥੋੜ੍ਹਾ ਜਿਹਾ ਆਪਣੇ ਬਾਰੇ ਹੀ ਦੱਸਦਾ ਕਿ ਅੱਧੋਂ ਪਹਿਲੋਂ ਕੁਝ ਕਵਾਂ। ਸਭ ਤੋਂ ਪਹਿਲਾਂ ਤਾਂ ਚਮਕੌਰ ਸਾਹਿਬ ਦੀ ਧਰਤੀ ਨੂੰ ਮੈਂ ਪ੍ਰਣਾਮ ਕਰਨਾ। ਸ਼ਹੀਦਾਂ ਦੀ ਧਰਤੀ 'ਚ ਮੈਨੂੰ ਅੱਜ ਆਉਣ ਦਾ ਮੌਕਾ ਮਿਲਿਆ।
ਸੱਚਾਈ ਹੈ ਕਿ ਚੰਨੀ ਜੀ ਜਿਹੜੇ ਨੇ, ਲੋਕੀ ਕਹਿੰਦੇ ਨੇ ਚੰਨੀ ਸਾਡਾ ਚੰਨੀ, ਜੋ ਫੈਸਲਾ ਕਰਨਗੇ ਉਹ ਫਾਈਨਲ ਹੈ। ਮੈਂ ਕਹਿੰਦਾ ਸਾਡਾ ਪੰਜਾਬ ਦੀ ਆਨ ਬਾਨ ਸ਼ਾਨ ਕੋਈ ਆਦਮੀ ਹੈ, ਉਹਦਾ ਨਾਂ ਚੰਨੀ। ਰਾਹੁਲ ਜੀ ਨੇ ਜਦੋਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਐਵੇਂ ਨਹੀਂ ਸੀ ਬਣਾਇਆ, ਇਹਨਾਂ ਦਾ ਹੁਨਰ ਦੇਖ ਕੇ, ਇਹਨਾਂ ਦਾ ਕੈਲੀਬਰ ਦੇਖ ਕੇ ਤਦ ਬਣਾਇਆ ਸੀ। ਬੜੇ ਬੜੇ ਵੱਡੇ ਲੀਡਰ ਸਨ, ਪਰ ਉਹਨਾਂ ਇੱਕ ਚੀਜ਼, ਉਹਨਾਂ ਇੱਕ ਦੂਸਰੀ ਚੀਜ਼ ਸੋਚੀ ਵੀ ਨਹੀਂ। ਉਹਨਾਂ ਇੱਕ ਫੈਸਲਾ ਕੀਤਾ ਕਿ ਜਿਹੜਾ ਬੰਦਾ ਲੋਕਾਂ ਦੀ ਸੇਵਾ ਕਰ ਸਕਦਾ ਹੈ, ਉਹੀ ਪੰਜਾਬ ਦਾ ਮੁੱਖ ਮੰਤਰੀ ਹੋਣਾ ਚਾਹੀਦਾ। That was the reason how he was made the chief minister of the Punjab state. ਚੌਦਾਂ ਸੋਲਾਂ ਸੌ ਕਰੋੜ ਰੁਪਇਆ ਸੈਂਟਰ ਗਵਰਨਮੈਂਟ ਨੇ ਦਿੱਤਾ ਮੋਦੀ ਸਾਹਿਬ ਨੇ। ਅਰੇ ਭਈਆ, ਤੂੰ ਬਿਹਾਰ ਜਾ ਕੇ ਉੱਥੇ ਚੁਣਾਵ ਹੈ, ਉੱਥੇ ਤੇ ਹਜ਼ਾਰਾਂ ਕਰੋੜ ਰੁਪਇਆ ਦੇ ਰਹੇ ਹੈ ਕਿ ਨਯਾ ਪ੍ਰੋਜੈਕਟ ਲੱਗਣਾ ਹੈ, ਪ੍ਰੋਜੈਕਟ ਲੱਗਣਾ ਹੈ। ਲੇਕਿਨ ਜਿੱਥੇ ਲੋਕੀ ਤੜਫ ਰਹੇ ਨੇ, ਲੋਕੀ ਮਰ ਰਹੇ ਨੇ, ਜਿੱਥੇ ਸਹਾਇਤਾ ਦੀ ਜ਼ਰੂਰਤ ਹੈ, ਉੱਥੇ ਤੂੰ ਸੋਲਾਂ ਸੌ ਕਰੋੜ ਦੇ ਰਿਹਾ। ਪੰਜਾਬੀ ਸਾਡੇ ਖੂਨ ਦੇ ਅੰਦਰ ਸੇਵਾ ਹੈ, ਸਾਡੇ ਗੁਰੂ ਨੇ ਸਿਖਾਇਆ ਹੈ। ਪੰਜਾਬ ਇੱਕ ਐਸੀ ਜਗ੍ਹਾ ਹੈ ਜਿਹੜਾ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦਾ। ਇਹੀ ਵਜ੍ਹਾ ਹੈ ਕਿ ਸਾਡੇ ਅੰਦਰ ਉਹ ਸੇਵਾ ਭਾਵ ਸਾਡੇ ਗੁਰੂਆਂ ਦੀ ਦਿੱਤੀ ਦੀ ਦੇਣ ਹੈ। ਉਹ ਦੁਨੀਆ ਦੇ ਅੰਦਰ ਕਿਸੇ ਵੀ ਦੁੱਖ ਦਰਦ ਹੋਏ, ਸਭ ਤੋਂ ਪਹਿਲੇ ਪੰਜਾਬੀ ਪਹੁੰਚਦਾ ਉੱਥੇ। ਵਾਹਿਗੁਰੂ ਨੇ ਇਹੀ ਦੇਣ ਦਿੱਤੀ ਹੈ ਸਾਨੂੰ ਕਿ ਕੋਈ ਭੁੱਖਾ ਨਾ ਸੋਏ। ਅੱਜ ਰਾਹੁਲ ਗਾਂਧੀ ਜੀ ਨੇ ਕੱਲ ਚਿੱਠੀ ਲਿਖੀ ਪ੍ਰਧਾਨ ਮੰਤਰੀ ਜੀ ਨੂੰ, ਕਮ ਸੇ ਕਮ ਵੀਹ ਹਜ਼ਾਰ ਕਰੋੜ ਤੇ ਦੇ ਪੰਜਾਬ ਵਾਸਤੇ। ਲੇਕਿਨ ਇਹ ਲੋਕ ਦਿਖਾਵੇ ਵਾਲੇ ਲੋਕ ਨੇ। ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ, ਅਗਰ ਦਿੱਲੀ ਦਾ ਬੇੜਾ ਗਰਕ ਕੀਤਾ ਹੈ ਤਾਂ ਉਹ ਆਮ ਆਦਮੀ ਪਾਰਟੀ ਨੇ ਦਿੱਲੀ ਦਾ ਬੇੜਾ ਗਰਕ ਕੀਤਾ ਹੈ ਔਰ ਪੰਜਾਬ ਦਾ ਵੀ। ਕਿੰਨੇ ਸਾਲ ਹੋ ਗਏ ਨੇ? ਕੋਈ ਇੱਕ ਤੇ ਦੱਸ ਦਿਓ ਕਿ ਕੋਈ ਅੱਛਾ ਕੰਮ ਕੀਤਾ ਹੋਵੇ। ਚੰਨੀ ਜੀ ਆਏ ਹੁਣੇ, ਮੈਂ ਸੁਣਦਾ ਪਿਆ ਸੀ ਕਿ ਇੰਨਾ ਪੈਸਾ ਦਿੱਤਾ ਡਿਵੈਲਪਮੈਂਟ ਵਾਸਤੇ ਕਿ ਹਾਲੇ ਤੱਕ ਖਰਚ ਨਹੀਂ ਪੂਰਾ ਹੋਇਆ।
ਪਿੰਡਾਂ 'ਚ ਵੀ ਪਿਆ ਜੀ ਹਾਲੇ ਬਹੁਤ, ਪਿੰਡਾਂ 'ਚ ਬਹੁਤ ਪਿਆ ਜੀ।
ਕੋਈ ਨਾ, ਸਾਰੀ ਸੜਕਾਂ ਬਣਵਾਏ ਕੀ ਹੈ ਤੁਹਾਡੇ ਵਾਸਤੇ? ਉਹ ਇਹ ਤੁਹਾਡੀ ਸੋਚ ਦਾ ਮੈਂ ਐਪਰੀਸ਼ੀਏਟ ਕਰ ਰਿਹਾ ਕਿ ਇਹ ਉਹ ਹਸਤੀ ਹੈ ਚੰਨੀ।
ਇਹਨਾਂ ਦਾ ਦਿੱਤਾ ਵਾ ਪਿੰਡਾਂ 'ਚ ਹਾਲੇ ਮੁੱਕਿਆ ਨਹੀਂ।
ਮੇਰਾ ਤੇ ਛੋਟਾ ਹੈ, ਲੇਕਿਨ I am proud of him ਕਿ ਮੈਨੂੰ ਗਰਵ ਹੈ ਆਪਣੇ ਛੋਟੇ ਭਰਾ ਤੇ ਕਿ ਇਹ ਖਾਲੀ ਤੁਹਾਡੇ ਖੇਤਰ ਦੀ ਆਨ ਬਾਨ ਸ਼ਾਨ ਨਹੀਂ, ਇਹ ਪੂਰੇ ਪੰਜਾਬ ਔਰ ਪੂਰੇ ਹਿੰਦੁਸਤਾਨ ਦੀ ਆਨ ਬਾਨ ਸ਼ਾਨ ਹੈ।
ਤੇ ਮੈਂ।
ਜੀ ਸਾਰਿਆਂ ਦਾ ਸਹਿਯੋਗ ਨਹੀਂ ਹੋ ਸਕਦਾ ਹੈ। ਤੁਸੀਂ ਬਹੁਤ ਵਧੀਆ ਫੈਸਲਾ ਦੇ ਵਧਾਈ ਦੇ ਪਾਤਰ ਹੋ ਕੇ ਯੂਨੈਨਿਮਸਲੀ ਫੈਸਲਾ ਕੀਤਾ। ਚੰਨੀ ਸਾਹਿਬ ਜਿਹਨੂੰ ਕਹਿਣ ਉਹ ਪ੍ਰਧਾਨ ਬਣ, ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਤਾਂ ਚੋਪੜਾ ਸਾਹਿਬ ਨੂੰ ਇਹੀ ਕਹਾਂਗਾ ਕਿ ਜੋ ਮੈਸੇਜ ਇਹ ਹੈ, ਜੇ ਸਾਰੇ ਪਾਸੇ ਇਹ ਮੈਸੇਜ ਹੋਵੇ ਤਾਂ ਫਿਰ ਸਾਨੂੰ ਕੋਈ ਮਾਈ ਦਾ ਲਾਲ ਪੰਜਾਬ 'ਚ ਅੱਗੇ ਆਉਣ ਤੋਂ ਰੋਕ ਨਹੀਂ ਸਕਦਾ। ਤੇ ਇਸ ਕਰਕੇ ਅੱਜ ਆਪਾਂ ਚੋਪੜਾ ਸਾਹਿਬ ਬੜੇ ਐਕਸਪੀਰੀਅੰਸ ਐਂਡ ਲੀਡਰ ਨੇ, ਤੁਹਾਡੇ ਨੁਮਾਇੰਦੇ ਵੀ ਬੜੇ ਤਜਰਬੇਕਾਰ ਨੇ, ਉਹਨਾਂ ਨੇ ਵੀ ਐਮਸੀ ਤੋਂ ਆਪਣਾ ਕੈਰੀਅਰ ਸਟਾਰਟ ਕੀਤਾ ਹੋਇਆ। ਤੋ ਸਾਰੇ ਗਰਾਸ ਰੂਟ ਤੋਂ ਉੱਠ ਕੇ ਆਪਾਂ ਤੁਰੇ ਹੋਏ ਆ ਤੇ ਗਰਾਸ ਰੂਟ ਤੋਂ ਉੱਠ ਕੇ ਇੱਥੇ ਤੱਕ ਪਹੁੰਚੇ ਆ। ਤੇ ਹੁਣ ਤੁਹਾਨੂੰ ਇਹ ਤੁਹਾਡੇ ਜਿਹੜੇ ਵਰਕਰ ਆ, ਖਾਸ ਕਰਕੇ ਆਪਣੇ ਪਿੰਡਾਂ 'ਚ ਵੀ ਮਤਭੇਦ ਹੋ ਸਕਦੇ ਆ। ਅਸੀਂ ਕਈ ਵਾਰ ਕਹਿੰਦੇ ਜੈਲਾ ਉੱਧਰਲੇ ਪਾਸੇ ਚਲਾ ਗਿਆ, ਮੈਂ ਤਾਂ ਹੁਣ ਦੂਜੇ ਪਾਸੇ ਜਾਊਂਗਾ, ਹਾਂ ਮੈਂ ਕਾਂਗਰਸੀ, ਪਰ ਇਹਦੇ ਕਰਕੇ ਨਹੀਂ ਮੈਂ ਜਾਂਦਾ। ਇਹ ਕੰਮ ਖਤਮ ਹੋਣਾ ਚਾਹੀਦਾ। ਜੇ ਤੁਹਾਨੂੰ ਚੰਨੀ ਸਾਹਿਬ ਘੱਟ ਪਿਆਰ ਕਰਦੇ, ਜੈਲੇ ਨੂੰ ਵੱਧ ਕਰਦੇ ਨੂੰ ਘੱਟ ਕਰਦੇ ਆ, ਫਿਰ ਤਾਂ ਤੁਸੀਂ ਮੰਨੋ। ਹਰ ਲੀਡਰ ਵਾਸਤੇ ਹਰ ਵਰਕਰ ਦੀ ਅਹਿਮੀਅਤ ਹੁੰਦੀ ਹੈ। ਉਹਦਾ ਆਪਣਾ ਰਸੂਖ ਆ, ਉਹਦਾ ਆਪਣਾ ਰਸੂਖ ਹੈ। ਜਿੰਨਾ ਕੁ ਉਹਦਾ ਵਰਤ ਹੈ, ਜਿੰਨਾ ਕੁ ਉਹਦਾ ਵਜਨ ਹੈ, ਓਨਾ ਕੁ ਉਹਦੇ ਨਾਲ ਉਹਦਾ ਰਿਸ਼ਤਾ ਹੁੰਦਾ ਹੈ। ਕਦੇ ਇਹ ਨਾ ਸੋਚਿਆ ਕਰੋ ਜੇ ਇਹ ਇੱਧਰ ਤਾਂ ਮੈਂ ਇੱਧਰ ਹੋ ਗਿਆ। ਇਸੇ ਕਰਕੇ ਪਾਰਟੀ ਬੈਕਫੁੱਟ ਤੇ ਆ ਜਾਂਦੀ ਹੈ। ਤੇ ਜੇ ਸਾਡੇ ਵਰਕਰ ਕਹਿਣੇ ਭਾਈ ਕੋਈ ਗੱਲ ਨਹੀਂ, ਸਾਡੇ ਮਤਲਬ ਅਸੀਂ ਤਾਂ ਬਾਅਦ ਲੜਾਂਗੇ, ਆਪਾਂ ਲੜਾਈ ਫੇਰ ਲੜਵਾਂਗੇ, ਪਰ ਪਹਿਲਾਂ ਲੜਾਈ ਸਾਹਮਣੇ ਨਾਲ ਲੜੀਏ।
ਸਰਦਾਰ ਚਰਨਜੀਤ ਸਿੰਘ ਚੰਨੀ ਇਸ ਸਾਡੇ ਹਲਕੇ ਦੇ ਵਿੱਚ ਆਏ ਆ, ਉਦੋਂ ਤੋਂ ਸਾਰਾ ਜਿਹੜਾ ਹਲਕਾ ਟੋਟਲ, ਕੋਈ ਇੱਥੇ ਪਾਰਟੀਬਾਜ਼ੀ ਨਹੀਂ, ਕੋਈ ਗਰੁੱਪ ਨਹੀਂ, ਸਿਰਫ ਤੇ ਸਿਰਫ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਹਮੇਸ਼ਾ ਲੋਕ ਇੱਕ ਪਰਿਵਾਰ ਵਾਂਗੂ ਚੱਲਦੇ ਆ। ਸਰਦਾਰ ਚਰਨਜੀਤ ਸਿੰਘ ਚੰਨੀ ਸਮੂਹ ਪਰਿਵਾਰ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਆ, ਖੁਸ਼ੀਆਂ ਦੇ ਵਿੱਚ ਚਾਹੇ ਦੁੱਖ ਹੋਵੇ, ਆਪਣੇ ਪਰਿਵਾਰ ਦੀ ਤਰ੍ਹਾਂ ਖੜਦੇ ਆ। ਉਸ ਦੀ ਮਿਸਾਲ ਜਿਹੜੀ ਅੱਜ ਜਦੋਂ ਜਦੋਂ ਮੀਟਿੰਗ ਬਲਾਕ ਕਾਂਗਰਸ ਦੀ ਹੋਵੇ ਜਾਂ ਕੋਈ ਰੈਲੀ ਹੋਵੇ, ਤਾਂ ਇਹਨਾਂ ਦਾ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਸਾਰੇ ਲੋਕ ਸੁਨੇਹਾ ਦੀ ਉਡੀਕ ਕਰਦੇ ਆ ਵੀ ਇੱਥੋਂ ਤੱਕ ਜੇ ਅਸੀਂ ਅਸੀਂ ਕਿਸੇ ਨੂੰ ਫੋਨ ਕਰਨ ਤੋਂ ਰਹਿ ਗਏ ਬਲਾਕ ਕਾਂਗਰਸ ਵੱਲੋਂ, ਤਾਂ ਲੋਕ ਗੁੱਸੇ ਹੁੰਦੇ ਆ ਵੀ ਸਾਨੂੰ ਕਿਉਂ ਨਹੀਂ ਬੁਲਾਇਆ।
ਤੇ ਇੱਥੇ ਸਾਡੀ ਕਾਂਗਰਸ ਦੀ ਬੈਠੀ ਸਾਰੀ ਰੀੜ੍ਹ ਦੀ ਹੱਡੀ, ਜੋ ਜਿਨ੍ਹਾਂ ਕਾ ਸਦਕਾ ਅਸੀਂ ਤਿੰਨ ਵਾਰ ਇੱਥੋਂ ਐਮ ਐਲ ਏ ਬਣੇ, ਮੰਤਰੀ ਬਣੇ, ਸੀ ਐਮ ਬਣੇ, ਤੇ ਤੁਹਾਡੇ ਹੀ ਸਦਕਾ ਮੈਂ ਜ਼ਿਲ੍ਹੇ ਰੂਪਨਗਰ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ। ਸੋ ਅੱਜ ਸ਼੍ਰੀ ਰਾਹੁਲ ਗਾਂਧੀ ਜੀ ਨੇ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਕਿ ਗਰਾਊਂਡ ਤੋਂ ਹਰ ਬੰਦੇ ਦੀ ਆਵਾਜ਼ ਸੁਣੀ ਜਾਵੇ, ਹਰ ਵਰਕਰ ਦੀ ਆਵਾਜ਼ ਸੁਣੀ ਜਾਵੇ, ਕਿ ਕੋਈ ਬੰਦਾ ਨਿਗਲੈਕਟ ਨਾ ਹੋ ਸਕੇ।
ਇਹੀ ਮੁਹਿੰਮ ਸਾਡੇ ਯੂਥ ਕਾਂਗਰਸ ਦੇ ਵਿੱਚ ਵੀ ਉਹਨਾਂ ਨੇ ਲਿਆਂਦੀ ਗਈ ਸੀ, ਜਿਹਦੇ ਵਿੱਚ ਨੌਜਵਾਨਾਂ ਨੂੰ ਅੱਗੇ ਆਉਣ ਦਾ ਇੱਕ ਮੌਕਾ ਮਿਲਦਾ ਹੈ ਕਿ ਹਰ ਨੌਜਵਾਨ ਇਲੈਕਸ਼ਨ ਲੜ ਕੇ ਜ਼ਿਲ੍ਹੇ ਦਾ ਪ੍ਰਧਾਨ ਬਣ ਸਕਦਾ। ਉਸੀ ਮੁਹਿੰਮ ਦੇ ਤਹਿਤ ਹੁਣ ਜ਼ਿਲ੍ਹਾ ਪ੍ਰਧਾਨ ਜਿਹੜੀ ਬੜੀ ਕਾਂਗਰਸ ਹੈ, ਉਹਦੇ ਵਿੱਚ ਲਿਆਂਦੀ ਗਈ ਹੈ ਕਿ ਜਿਹੜਾ ਵੀ ਹੋਣਹਾਰ ਵਰਕਰ ਕੰਮ ਕਰ ਰਿਹਾ ਇੰਨੀ ਦੇਰ ਤੋਂ ਕਾਂਗਰਸ ਨਾਲ, ਉਹਨੂੰ ਨਿਗਲੈਕਟ ਨਾ ਹੋ ਸਕੇ, ਉਹਨੂੰ ਅਸੀਂ ਅੱਗੇ ਲੈ ਕੇ ਆ ਸਕੀਏ। ਸੋ ਅੱਜ ਮੈਂ ਤੁਹਾਡਾ ਸਾਰਿਆਂ ਦਾ ਇਸ ਮੀਟਿੰਗ ਦੇ ਵਿੱਚ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਦ ਵੀ ਅਸੀਂ ਤੁਹਾਨੂੰ ਇੱਕ ਸੱਦਾ ਦਿੰਦੇ ਹਾਂ, ਤੁਸੀਂ ਛੋਟੇ ਜਿਹੇ ਸੱਦੇ ਤੇ ਇੰਨੇ ਹੁੰਮ ਹੁਮਾ ਕੇ ਹਰ ਪਿੰਡ ਚੋਂ, ਹਰ ਬਲਾਕ ਚੋਂ ਪਹੁੰਚਦੇ ਹਾਂ। ਸੋ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਸੁਭਾਸ਼ ਚੋਪੜਾ ਜੀ ਦਾ, ਜਿਹੜਾ ਤੁਸੀਂ ਇੰਨੀ ਦੂਰ ਤੋਂ ਆ ਕੇ, ਦਿੱਲੀ ਤੋਂ ਆ ਕੇ ਸਾਡੇ ਲੋਕਾਂ ਦੀ ਗਰਾਊਂਡ ਦੀ ਆਵਾਜ਼ ਸੁਣਨ ਆਏ ਹੋ। ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਗੱਲ ਵੱਖਰੀ ਹੈ ਕਿ ਕੁਝ ਹੋਰ ਹਲਕਿਆਂ 'ਚ ਹਾਰਨ ਕਰਕੇ ਉਹ ਪਿੱਛੇ ਰਹਿ ਗਏ, ਲੇਕਿਨ ਸਾਡੇ ਵੱਲੋਂ ਅਠਾਰਾਂ ਹਜ਼ਾਰ ਦੀ ਲੀਡ ਉਹਨਾਂ ਨੂੰ ਅਸੀਂ ਦਿੱਤੀ। ਉਸ ਤੋਂ ਇਲਾਵਾ ਵੀ ਸਾਡੇ ਮਿਊਨਿਸਪਲ ਕਮੇਟੀ ਦੇ ਸਾਬਕਾ ਪ੍ਰਧਾਨ, ਉਸ ਤੋਂ ਪਹਿਲੇ ਪ੍ਰਧਾਨ, ਐਮ ਸੀ ਸਾਹਿਬਾਨ, ਮੌਜੂਦਾ ਐਮ ਸੀ ਸਾਹਿਬਾਨ, ਬਲਾਕ ਸੰਮਤੀ ਦੇ ਚੇਅਰਮੈਨ, ਬਲਾਕ ਸੰਮਤੀ ਦੇ ਮੈਂਬਰ, ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਮਹਿਲਾ ਕਾਂਗਰਸ ਦੇ member, N S U I, youth Congress ਦਾ ਪ੍ਰਧਾਨ, ਸਾਰੇ ਸਾਡੇ ਕਾਂਗਰਸ ਜਿਹੜੀ ਇਸ ਬਲਾਕ ਦੀ ਹੈ, ਅੱਜ ਮੇਨ ਵਰਕਰ ਤੁਹਾਡੇ ਕੋਲ ਅਸੀਂ ਤੁਹਾਡੇ ਤੁਹਾਨੂੰ ਮਿਲਾਉਣ ਵਾਸਤੇ ਲਿਆਂਦੇ। ਸਾਡੇ ਵਿੱਚ ਪੂਰਨ ਏਕਤਾ ਹੈ। ਫਿਰ ਵੀ ਜੇ ਤੁਸੀਂ ਠੀਕ ਸਮਝੋਗੇ ਤਾਂ ਅਸੀਂ ਤੁਹਾਨੂੰ ਇਕੱਲੇ ਇਕੱਲੇ ਦੀ ਇੰਟਰੋਡਕਸ਼ਨ ਇੱਧਰ ਅਲੱਗ ਬੈਠ ਕੇ ਦਵਾਵਾਂਗੇ। ਤੇ ਮੈਂ।
ਇਹ ਪਹਿਲੀ ਵਾਰ ਕਾਂਗਰਸ ਵਿੱਚ ਹੋ ਰਿਹਾ ਹੈ ਕਿ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਚੁਣਨ ਵਾਸਤੇ ਸਭ ਨੂੰ ਆਮੰਤਰਿਤ ਕੀਤਾ ਗਿਆ ਹੈ ਕਿ ਜਿਹੜਾ ਵੀ ਬਣਨਾ ਚਾਹੁੰਦਾ ਹੈ, ਉਹ ਆਪਣਾ ਫਾਰਮ ਭਰੇ ਔਰ ਦੱਸੇ ਉਹਦੀ ਬੈਕਗਰਾਉਂਡ ਕੀ ਹੈ, ਪਾਰਟੀ ਵਾਸਤੇ ਕੀ ਕਰ ਸਕਦਾ ਹੈ ਔਰ ਕਿ ਲੋਕਾਂ ਦੇ ਨਾਲ ਕਿੰਨਾ ਜੁੜਿਆ ਦਾ ਹੈ। ਇਹੀ ਜਾਣਨ ਵਾਸਤੇ ਅਸੀਂ ਲੋਕ ਆਏ ਹਾਂ ਕਿ ਸਾਰਿਆਂ ਨਾਲ, ਵਰਕਰਾਂ ਨਾਲ ਵੀ ਅਲੱਗਾ ਮੀਟਿੰਗ ਕੀਤੀ ਹੈ, ਚੰਨੀ ਸਾਹਿਬ ਨਾਲ ਵੀ ਅਲੱਗਾ ਮੀਟਿੰਗ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਅਸੀਂ ਉਹੋ ਜਿਹਾ ਬੰਦਾ ਚਾਹੁੰਦੇ ਹਾਂ ਕਿ ਜਿਹੜਾ ਲੋਕਾਂ ਦੇ ਜਵਾਬਦੇਹ ਬਣੇ।
ਲੋਕੀ ਨੂੰ ਪਤਾ ਹੀ ਨਹੀਂ ਹੁੰਦਾ, ਡਿਸਟ੍ਰਿਕਟ ਪ੍ਰੈਜ਼ੀਡੈਂਟ ਕੋਈ ਬਣ ਕੇ ਆ ਜਾਂਦਾ ਹੈ, ਉਹਦਾ ਕੋਈ ਲੋਕਾਂ ਦੇ ਵਿੱਚੋਂ ਕੋਈ ਐਸਾ ਲੀਡਰ ਨਿਕਲੇ ਜਿਹੜਾ ਲੋਕਾਂ ਨਾਲ ਜੁੜਿਆ ਦਾ ਹੈ। That's what we are trying to see ਕਿ who can be the best choice as P C D C C president.
ਤੇ ਕਾਂਗਰਸ ਨੇ ਕਿਸ ਤਰ੍ਹਾਂ ਇਹ ਮਹਿਸੂਸ ਕੀਤਾ ਵੀ ਇਹ ਪ੍ਰਕਿਰਿਆ ਦੀ ਜ਼ਰੂਰਤ ਹੈ?
ਦੇਖੋ, ਸੰਗਠਨ ਨੂੰ ਮਜ਼ਬੂਤ ਕਰਨਾ ਤਾਂ ਹਰ ਪਾਰਟੀ ਦਾ ਫਰਜ਼ ਹੈ। ਕਾਂਗਰਸ ਦਾ ਦਾ ਆਪਣਾ ਸਿਸਟਮ ਸੀ, ਕੋਈ ਕਿਵੇਂ ਬਣ ਜਾਂਦਾ ਸੀ, ਲੇਕਿਨ ਐਸੇ ਲਈ ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ ਇਹ ਫੈਸਲਾ ਕੀਤਾ ਕਿ ਐਸਾ ਬੰਦਾ ਚੁਣੋ ਜਿਹੜਾ ਕਿ ਲੋਕਾਂ ਦੇ ਨਾਲ ਜੁੜਿਆ ਹੋਇਆ। ਦੇਖੋ, ਮੈਂ ਕਈ ਸਟੇਟਾਂ 'ਚ ਇੰਚਾਰਜ ਰਿਹਾ। ਸੱਚਾਈ ਹੈ ਕਿ ਮੈਂ ਇੱਥੇ ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ ਪ੍ਰਕਿਰਿਆ ਵਿੱਚ ਹਿੱਸਾ ਲੈਣ ਆਇਆ। ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਇਹ ਫੈਸਲਾ ਕਰਾਂਗੇ ਅਸੀਂ ਅਸੀਂ ਵੀ ਚਾਰ ਨਾਂ, ਪੰਜ ਨਾਂ ਭੇਜਾਂਗੇ ਕਿ ਇਹ ਬੰਦਾ, ਇਹ ਕਪੈਸਿਟੀ ਉਹਦੇ ਕੰਮ ਕਰਨ ਦੀ, ਇਹ ਕੈਪੇਬਿਲਿਟੀ ਹੈ। ਉਹ ਆਪਣੀ ਰਿਪੋਰਟ ਭੇਜਾਂਗੇ। ਅੱਗੇ ਪਾਰਟੀ ਦਾ ਫੈਸਲਾ ਜੋ ਹੋਏਗਾ, ਉਹ ਫਾਈਨਲ ਹੋਏਗਾ।
ਕੀ ਲੱਗਦਾ ਕੋਈ ਡਿਜ਼ਰਵਿੰਗ ਜਿਹੜੇ ਲੋਕ ਨੇ ਉਹ ਪਿੱਛੇ ਰਹਿ ਜਾਂਦੇ ਸੀਗੇ?
ਹੋ ਸਕਦਾ ਪਿੱਛੇ ਰਹਿ ਜਾਂਦੇ ਹੋਣ। That's why party thought of it. High command only thought of it because of the reason ਕਿ they were thinking ਕਿ actual worker who can serve the people, who can uh, do justice uh, to the uh, people and who can be useful for the people, ਜਿਹੜਾ ਕਿ ਉਹਨਾਂ ਦੇ ਕਾ ਦੁੱਖ ਸੁੱਖ ਦਾ ਸਾਥੀ ਹੋਏ, ਜਿਹੜਾ ਉਹਨਾਂ ਦਾ ਦੁੱਖ ਸੁੱਖ ਦਾ ਭਾਗੇ ਭਾਗੇ ਭਾਗੀਦਾਰ ਬਣੇ। ਇਸ ਵਜ੍ਹਾ ਨਾਲ ਇਹੋ ਜਿਹਾ ਬੰਦਾ ਚੁਣੋ ਕਿ ਜਿਹੜਾ ਲੋਕਾਂ ਦੀ ਸੇਵਾ ਕਰ ਸਕੇ।
ਕੀ ਲੱਗਦਾ ਕਾਂਗਰਸ ਨੇ ਜਿਸ ਤਰੀਕੇ ਨਾਲ ਯੂਥ ਕਾਂਗਰਸ ਦੇ ਵਿੱਚ ਐਕਸਪੈਰੀਮੈਂਟ ਕੀਤਾ ਸੀਗਾ, ਉਸੇ ਤਜਰਬੇ ਨੂੰ ਕਾਂਗਰਸ ਹੁਣ ਸੀਨੀਅਰ ਕਾਂਗਰਸ?
ਦੇਖੀਏ, ਯੂਥ ਕਾਂਗਰਸ ਦਾ ਆਪਣਾ ਤਜਰਬਾ ਹੈ, ਸੀਨੀਅਰ ਕਾਂਗਰਸ ਦਾ। ਦੇਖੋ, Congress is the main party. ਉਹ ਸਾਡਾ ਇੱਕ ਵਿੰਗ ਹੈ, ਯੂਥ ਕਾਂਗਰਸ, ਮਹਿਲਾ ਕਾਂਗਰਸ, ਐਨ ਐਸ ਯੂ ਆਈ। ਉਹਦੇ ਬਿਨਾਂ ਕਾਂਗਰਸ ਵੀ ਮਜ਼ਬੂਤ ਨਹੀਂ ਹੋ ਸਕਦੀ। They are part and parcel of Congress party. ਲੇਕਿਨ ਇਹ ਡਿਸਟ੍ਰਿਕਟ ਲੈਵਲ ਤੇ ਇਹ ਕਰਨਾ, ਦੇਖੋ ਮੱਧ ਪ੍ਰਦੇਸ਼ ਵਿੱਚ ਕੀ ਹੋਇਆ, ਦਿਗਵਿਜੇ ਸਿੰਘ ਜੀ ਦਾ ਲੜਕਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਿਆ, ਕਾਂਗਰਸ ਵਰਕਿੰਗ ਕਮੇਟੀ ਦਾ ਮੈਂਬਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਿਆ। ਇੱਥੇ ਵੀ ਕੋਈ ਵੱਡਾ ਛੋਟਾ ਨਹੀਂ ਹੈ, ਪਾਰਟੀ ਵਿੱਚ ਸਾਰੇ ਵਰਕਰ ਇੱਕ ਇੱਕ ਸਮਾਨ ਨੇ। ਕੋਈ ਹੈ ਜੀ ਇਹ ਫਲਾਣੇ ਦਾ ਲੜਕਾ ਹੈ, ਫਲਾਣੇ ਦਾ ਰਿਸ਼ਤੇਦਾਰ ਹੈ, ਉਹ ਨਹੀਂ ਚੱਲੇਗਾ। ਹੁਣ ਪਾਰਟੀ ਉਹ ਚੱਲੇਗਾ ਜਿਹੜਾ ਬੰਦਾ ਸਾਰਿਆਂ ਨੂੰ ਨਾਲ ਲੈ ਕੇ ਚੱਲ ਚੱਲ ਸਕੇ। ਪਾਰਟੀ ਉਹ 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 ਉਹਦੇ ਵਾਸਤੇ ਦੇਖ ਰਹੀ ਹੈ ਕਿ ਹਾਂ ਵੀ ਕਿਸ ਤਰ੍ਹਾਂ ਉਹ ਉਹਨੂੰ ਸਿਲੈਕਟ ਕਰੇ। ਔਰ ਪਾਰਟੀ ਦਾ ਸਾਡਾ ਤੇ we can give our opinion to the party high command and ultimately it it will be decided by party.
ਮਤਲਬ ਪਰਿਵਾਰਵਾਦ ਕਲਚਰ ਨੂੰ ਖਤਮ ਕਰਨਾ ਚਾਹੁੰਦੀ ਕਾਂਗਰਸ?
ਨਹੀਂ, ਪਰਿਵਾਰਵਾਦ ਦੇਖੋ ਕਿ ਤੁਸੀਂ ਇਹ ਪਰਿਵਾਰਵਾਦ ਗੱਲਾਂ ਕਰਦੇ ਰਹੇ। ਸਾਹਿਬ ਸਿੰਘ ਦਾ ਵਰਮਾ ਦਾ ਮੁੰਡਾ ਅੱਜ ਮਿਨਿਸਟਰ ਹੈ, ਮਾਧਵ ਰਾਓ ਸਿੰਧੀਆ ਦਾ ਮੁੰਡਾ ਅੱਜ ਮਿਨਿਸਟਰ ਹੈ। ਪਰਿਵਾਰਵਾਦ ਕਿੱਥੋਂ ਆ ਗਏ? ਪਰ ਉਹ ਪਰਿਵਾਰ ਉਹਨਾਂ ਦੇ ਪਰਿਵਾਰਵਾਦ ਨਹੀਂ ਹੈ। ਸੱਚਾਈ ਹੈ ਕਿ ਅਸੀਂ ਸਾਡਾ ਮਕਸਦ ਇੱਥੇ ਕੁਝ ਹੋਰ ਹੈ। ਆਵਰ ਏਮ is ਕਿ ਅਸੀਂ ਹਰ ਤਰੀਕੇ ਨਾਲ ਕਿਸੇ ਯੋਗਿਆ ਵਿਅਕਤੀ ਨੂੰ ਡੀ ਸੀ ਸੀ ਪ੍ਰੈਜ਼ੀਡੈਂਟ ਬਣਾਏ, ਜਿਹੜਾ ਲੋਕਾਂ ਦੀ ਸੇਵਾ ਕਰ ਸਕੇ।
ਚੋਪੜਾ ਸਾਹਿਬ ਦਾ, ਜਿਹੜੇ ਕਿ ਆਬਜ਼ਰਵਰ ਬਣ ਕੇ ਸਾਡੇ ਕੋਲ ਆਏ ਹੈ, ਤੇ ਕਾਂਗਰਸ ਪਾਰਟੀ ਨੇ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਹੈ ਕਿ ਪ੍ਰਧਾਨ ਦੀ ਨੋਮੀਨੇਸ਼ਨ ਨਹੀਂ ਹੋਣੀ, ਸਿਲੈਕਸ਼ਨ ਹੋਣੀ ਹੈ, ਤੇ ਉਸ ਪ੍ਰੋਸੀਜਰ ਦੇ ਵਿੱਚ ਆਬਜ਼ਰਵਰ ਸਾਡੇ ਕੋਲ ਆਏ, ਮੈਂ ਇਹਨਾਂ ਦਾ ਸਵਾਗਤ ਕਰਦਾ। ਔਰ ਕਾਂਗਰਸ ਪਾਰਟੀ ਦੀ ਇਹ ਬੜੀ ਸੋਚ ਹੈ, ਅੱਛੀ ਹੈ ਕਿ ਬੰਦੇ ਨੂੰ ਚੁਣ ਕੇ, ਵਧੀਆ ਬੰਦਾ ਦੇਖ ਕੇ, ਸਾਰਿਆਂ ਦੀ ਸਲਾਹ ਮਸ਼ਵਰਾ ਕਰਕੇ, ਸਾਰਿਆਂ ਦੀ ਮਰਜ਼ੀ ਦੇ ਨਾਲ ਜ਼ਿਲ੍ਹੇ ਦਾ ਪ੍ਰਧਾਨ ਬਣੇ। ਇਸ ਸਾਰੀ ਕਾਰਵਾਈ ਦੇ ਅਸੀਂ ਸਵਾਗਤ ਕਰਦੇ ਤੇ ਸਾਨੂੰ ਉਮੀਦ ਹੈ ਕਿ ਅੱਛੇ ਬੰਦੇ ਅੱਗੇ ਆਉਣਗੇ।